ਰਾਜਪੁਰਾ ਟਰੈਫਿਕ ਇੰਚਾਰਜ ਗੁਰਬਚਨ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਵਿੱਚ ਮੋਟਰਸਾਈਕਲ ਦੀਆਂ ਮੋਟਰਸਾਈਕਲ ਜੁਗਾੜੂ ਰੇਹੜੀਆਂ ਬੰਦ ਕਰਨ ਦੇ ਆਦੇਸ਼ ਦਿੱਤੇ ਗਏ ਹਨ। ਉਹਨਾਂ ਆਦੇਸ਼ਾਂ ਨੂੰ ਅਮਲ ਵਿੱਚ ਲਿਆਂਦੇ ਐਸਐਸਪੀ ਵਰੁਣ ਸ਼ਰਮਾ ਦੇ ਦਿਸ਼ਾ ਨਿਰਦੇਸ਼ ਹੇਠ ਮੋਟਰਸਾਈਕਲ ਜੁਗਾੜੂ ਰੇਹੜੀਆਂ ਤੇ ਕਾਰਵਾਈ ਕੀਤੀ ਗਈ।
ਸਰ, ਅੱਜ ਜਿਹੜੇ ਰੇਹੜੀਆਂ ਫੜੇ, ਜੁਗਾੜੂ ਰੇਹੜੀਆਂ, ਕੀ ਕਹਿਣਾ ਚਾਹੁੰਦੇ ਬਾਰੇ?
ਅੱਜ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਦੇਸ਼ ਨੇ ਜੀ, ਜਿੱਦਾਂ ਕਿ ਜਿਹੜੇ ਜੁਗਾੜੂ ਰੇਹੜੀ, ਮੋਟਰਸਾਈਕਲ ਰੇਹੜੀ, ਇਹ ਸਾਡੇ ਇਹ ਬੰਦ ਕਰਨ ਦੇ ਹੁਕਮ ਨੇ ਜੀ। ਤੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਆਈਪੀਐਸ ਜੀ ਦੇ ਆਦੇਸ਼ ਨੇ। ਸਾਡੇ ਐਸਪੀ ਟ੍ਰੈਫਿਕ ਪਟਿਆਲਾ ਹਰਿੰਦਰ ਮਾਨ ਜੀ ਨੇ, ਜਿਹੜੇ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਕੱਲ੍ਹ ਕੀ ਸੀਗਾ ਜੀ, ਜਿਹੜੇ ਆਪਣੇ ਟੈਂਪੋ ਯੂਨੀਅਨ ਵਾਲੇ ਵਾਲੇ ਨੇ ਮਾਨਯੋਗ ਡੀਸੀ ਸਾਹਿਬ ਪਟਿਆਲਾ ਦੇ ਪੇਸ਼ ਹੋਏ ਸੀਗੇ। ਇਹ ਕਹਿੰਦੇ ਕਿ ਵੀ ਜਿਹੜੀ ਆ ਟ੍ਰੈਫਿਕ ਪੁਲਿਸ ਹੈ ਜਾਂ ਕੋਈ ਵੀ ਆਰਟੀਓ ਨੇ ਆਰਟੀਓ ਨੇ ਇਹ ਜਿਹੜੇ ਕਿ ਵੀ ਇਹਨਾਂ ਵਹੀਕਲਾਂ ਨੂੰ ਕੋਈ ਵੀ ਬੰਦ ਨਹੀਂ ਕਰ ਰਹੇ, ਜਿਸ ਤੇ ਉਹਨਾਂ ਨੇ ਧਰਨਾ ਦਿੱਤਾ ਸੀਗਾ ਉੱਥੇ। ਤੇ ਫਿਰ ਮਾਨਯੋਗ ਡੀਸੀ ਸਾਹਿਬ ਪਟਿਆਲਾ ਜੀ ਦੇ ਵੀ ਆਦੇਸ਼ ਨੇ ਸਾਨੂੰ, ਤਾਂ ਇਹ ਜਿਹੜੇ ਮੋਟਰਸਾਈਕਲ ਜੁਗਾੜੂ ਰੇਹੜੀਆਂ ਨੇ, ਜਦੋਂ ਕਿ ਸਾਡੇ ਸਾਹਮਣੇ ਕੋਈ ਵੀ ਅਨਆਥੋਰਾਈਜ਼ ਆਉਂਦੀ ਹੈ ਤਾਂ ਇਹਦਾ ਸਾਡੇ ਵੱਲੋਂ ਉਹਨਾਂ ਨੂੰ ਬੰਦ ਕੀਤਾ ਜਾ ਰਿਹਾ ਜੀ। ਮਤਲਬ ਕਿ ਇਹਨਾਂ ਨੂੰ ਇਹ ਪਹਿਲਾਂ ਅਸੀਂ ਕਈ ਵਾਰ ਵਾਰਨਿੰਗ ਕਰ ਚੁੱਕੇ ਹਾਂ ਕਿ ਵੀ ਤੁਸੀਂ ਕਈ ਇਹ ਦੋ ਸਾਲਾਂ ਤੋਂ ਲਗਾਤਾਰ ਪ੍ਰੋਸੈਸ ਚੱਲ ਰਿਹਾ, ਜਿਨ੍ਹਾਂ ਤੇ ਅਸੀਂ ਉਹਨਾਂ ਨੂੰ ਵਾਰਨਿੰਗ ਕਰ ਕਰਕੇ ਛੱਡਿਆ, ਪਰ ਇਹ ਨਹੀਂ ਅਹ, ਮੁੜੇ, ਤੇ ਜਿਹਦੇ ਤੇ ਅੱਜ ਅਸੀਂ ਇਹਨਾਂ ਦੇ ਤੇ ਇਹਨਾਂ ਦੇ ਉਹਨਾਂ ਨੂੰ ਅਸੀਂ ਬਾਉਂਡ ਕਰ ਰਹੇ ਹਾਂ ਜੀ। ਇਹ ਇਹਨਾਂ ਨੂੰ ਥਾਣਾ ਸਿਟੀ ਰਾਜਪੁਰਾ ਵਿੱਚ ਬੰਦ ਕੀਤਾ ਗਿਆ ਜੀ।
ਕਿੰਨੇ ਕੁ ਕਰਿਆ ਬੰਦ ਅੱਜ?
ਸਰ, ਸਾਡੇ ਵੱਲੋਂ ਜੀ ਅੱਜ ਅੱਠ ਚਲਾਨ ਜਿਹੜੇ ਨੇ ਰੇਹੜੀਆਂ ਦੇ ਨੇ, ਮੋਟਰਸਾਈਕਲ ਰੇਹੜੀਆਂ ਦੇ ਕੀਤੇ ਗਏ ਨੇ, ਬੰਦ ਕੀਤੀ ਗਈਆਂ ਨੇ, ਤੇ ਇਹ ਅੱਗੇ ਤੋਂ ਵੀ ਮੁਹਿੰਮ ਜਾਰੀ ਰਹੇਗੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਮੋਟਰਸਾਈਕਲ ਰੇਹੜੀ ਵਾਲੇ ਨੇ, ਇਹਨਾਂ ਨੂੰ ਅਪੀਲ ਕਰਦਾ ਕਿ ਦੇਖੋ, ਇਹ ਜਿਹੜੇ ਚਲਾਨ ਨੇ ਮੋਟਰਸਾਈਕਲ ਨੇ ਤੁਹਾਡੇ, ਇਹ ਵੀ ਬਾਉਂਡ ਹੋਣਗੇ, ਜਿਹੜੀ ਤੁਹਾਡੀ ਰੇਹੜੀਆਂ ਨੇ ਇਹਨਾਂ ਨੂੰ ਵੀ ਉਹ ਮਾਨਯੋਗ ਹੈ ਉਹਦੇ ਵੱਲੋਂ, ਆਰਟੀਓ ਸਾਹਿਬ ਵੱਲੋਂ ਉਹਨੂੰ ਨਸ਼ਟ ਕੀਤਾ ਜਾਊਗਾ। ਤੇ ਬ- ਇਸ- ਇਸ ਨਾਲੋਂ ਕੀ ਹੈ ਕਿ ਤੁਸੀਂ ਇਹਨਾਂ ਨੂੰ ਰੇਹੜੀ ਨੂੰ ਅਲੱਗ ਕਰਕੇ ਮੋਟਰਸਾਈਕਲ ਦੇ ਵਰਤੋਂ 'ਚ ਲੈ ਆਓ, ਤਾਂ ਇਹ ਮੋਟਰਸਾਈਕਲ ਰੇਹੜੀ ਨਹੀਂ ਚਲਾਣੀ ਜੀ। ਇਹਦੇ ਕਰਕੇ ਜੋ ਬੰਦ ਆਦੇਸ਼ ਦੇ ਸਭ ਨੂੰ ਮੰਨਣਾ ਪੈਣਾ ਜੀ।
ਸਰ, ਜਿੱਦਾਂ ਰੇਹੜੀ ਹੈਗੀ ਆਮ, ਜਿੱਦਾਂ ਤੇਰੇ ਮੋਟਰਸਾਈਕਲ ਤੇਰੇ ਕੋਲ ਸਾਲੀ ਬੈਠਦੀ ਹੈ, ਪਰ ਰੇਹੜੀ ਦਾ ਤਾਂ ਸਾਰੇ ਬਿਠਾਈ ਬੈਠੇ ਹੋ, ਉਹਨਾਂ ਦਾ ਕੀ ਕਹਿਣਾ ਚਾਹੁੰਦੇ ਉਹਨਾਂ ਦਾ?
ਜਿੱਦਾਂ ਮੋਟਰ ਸਾਨੂੰ ਟ੍ਰਿਪਲ ਰਾਈਡਿੰਗ ਦੇ ਤੁਸੀਂ ਕਹਿ ਰਹੇ ਹੋ, ਉਹਦਾ ਵੀ ਅਸੀਂ ਤੇ ਤਿੰਨ ਸਵਾਰੀਆਂ ਦਾ ਚਲਾਨ ਕਰਦੇ ਆ, ਜਿਹੜਾ ਉਹਨਾਂ ਦਾ ਟ੍ਰਿਪਲਿੰਗ ਦਾ ਚਲਾਨ ਕਰਦੇ ਨਾ, ਜਿਹਦਾ ਇੱਕ ਹਜ਼ਾਰ ਰੁਪਏ ਜੁਰਮਾਨਾ ਹੈ ਜੀ। ਤੇ ਇੱਕ ਦੇਖੋ, ਜਿਹੜਾ ਕਿ ਵਹੀਕਲ ਜਿਹੜੇ ਨੇ ਸੜਕਾਂ ਦੇ ਉੱਤੇ ਖੜ ਕੇ ਚਲੇ ਕਰ ਕਰਕੇ ਚਲੇ ਜਾਂਦੇ ਨੇ, ਜਿਸ ਨਾਲ ਸਾਡੇ ਆਰਓਬੀ ਬਣ ਰਿਹਾ। ਆਰਓਬੀ ਬਣਨ ਨਾਲ ਜਿਹੜੀ ਸ਼ਹਿਰ ਦੇ ਵਿੱਚ ਆਵਾਜਾਈ ਜ਼ਿਆਦਾ ਹੈ, ਉਸ ਨਾਲ ਜਿਹੜੇ ਕਿ ਐਂਬੂਲੈਂਸ ਨੂੰ ਵੀ ਲੰਘਣ 'ਚ ਦਿੱਕਤ ਆਉਂਦੀ ਹੈ। ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ, ਜਿੰਨੇ ਕਿ ਪਬਲਿਕ ਹੈ ਰਾਜਪੁਰੇ ਦੀ ਹੈ ਜਾਂ ਪਿੰਡਾਂ ਦੀ ਹੈ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਸਾਡਾ ਚਲਾਨ ਕਰਨਾ ਨਹੀਂ ਮਤਲਬ ਹੈਗਾ, ਸਾਡਾ ਲੋਕਾਂ ਨੂੰ ਅਵੇਅਰਨੈਸ ਕਰਨਾ ਕਿ ਤਾਂ ਕਿ ਤੁਸੀਂ ਜਿਹੜੀ ਇਹ ਪਾਰ ਪਾਰਕਿੰਗ ਹੈ, ਸਾਡੇ ਟ੍ਰੈਫਿਕ ਦਫ਼ਤਰ ਦੇ ਪਿੱਛੇ ਪਾਰਕਿੰਗ ਬਣੀ ਹੈ, ਉੱਥੇ ਹੀ ਆਪਣਾ ਵਹੀਕਲ ਪਾਰਕ ਕਰ ਜਾਏ, ਤਾਂ ਕਿ ਉਹ ਵਹੀਕਲ ਸੇਫ ਵੀ ਰਹੇਗਾ ਤੇ ਜਿਹੜੀ ਆਵਾਜਾਈ ਤੋਂ ਜਿਹੜੀ ਹੈ ਪਬਲਿਕ ਹੈ, ਉਸ ਨੂੰ ਪਰੇਸ਼ਾਨੀ ਤੋਂ ਬਚਾਇਆ ਜਾ ਸਕੇ ਜੀ।
ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ ਇਸ ਬਾਰੇ?
ਸ਼ਹਿਰ ਵਾਸੀਆਂ ਨੂੰ ਮੈਂ ਤੁਹਾਡੇ ਇਹੀ ਹੈ ਜੀ, ਜਿਹੜਾ ਜਿੱਦਾਂ ਕਿ ਮੋਟਰਸਾਈਕਲ ਰੇਹੜੀਆਂ ਨੇ, ਇਹਦੇ ਚਲ ਚਲਾਨ ਹੈ, ਇਹ ਜੁਰਮਾਨੇ ਭਾਰੀ ਨੇ, ਇਹ ਟੋਟਲ ਬੰਦ ਹੋ ਰਹੀਆਂ ਨੇ। ਤੇ ਜਿਸ ਤੇ ਇੱਕ ਤਾਂ ਇਹਨਾਂ ਨੂੰ ਬੰਦ, ਇਹਨਾਂ ਨੂੰ ਨਾ ਚਲਾਇਆ ਜਾਵੇ। ਦੂਸਰਾ ਇਹ ਹੈ ਕਿ ਜਿਹੜੇ ਸੜਕਾਂ ਦੇ ਉੱਤੇ ਗਲਤ ਵਹੀਕਲ ਪਾਰਕ ਕਰਕੇ ਆਪਣੇ ਬਾਜ਼ਾਰ ਚਲੇ ਜਾਂਦੇ ਨੇ ਜੀ, ਉਹ ਨਹੀਂ ਆਉਂਦੇ, ਫਿਰ ਕਾਫੀ ਸਮਾਂ ਲੱਗਦਾ ਹੈ ਉਹਨਾਂ ਨੂੰ। ਇਸ ਕਰਕੇ ਪਲੀਜ਼ ਇਹੀ ਬੇਨਤੀ ਹੈ ਕਿ ਵੀ ਉਹਨਾਂ ਨੂੰ ਆਪਣਾ ਵਹੀਕਲਾਂ ਨੂੰ ਅਹ, ਪ- ਸਹੀ ਪਾਰਕਿੰਗ ਦੇ ਵਿੱਚ ਪਾਰਕ ਕੀਤਾ ਜਾਵੇ। ਧੰਨਵਾਦ, ਸਤਿ ਸ਼੍ਰੀ ਅਕਾਲ।